ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਜਿੱਦਾਂ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀਗੀਆਂ ਕੱਲ 4 ਦਸੰਬਰ ਵਾਲੇ ਦਿਨ, ਤਾਂ ਕਾਫੀ ਥਾਵਾਂ ਤੇ ਹੰਗਾਮਾ ਦੇਖਣ ਨੂੰ ਮਿਲਿਆ, ਵਿਰੋਧੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਗਿਆ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਹੁਣ ਹਾਈ ਕੋਰਟ ਦਾ ਰੁਖ ਕੀਤਾ ਗਿਆ ਜੀ।
ਦੇਖੋ, ਕੱਲ ਕਾਫੀ ਥਾਵਾਂ ਦੇ ਉੱਤੇ ਕਾਗਜ਼ ਚੱਕੇ ਗਏ। ਦੋਸ਼ ਲੱਗਦੇ ਨੇ ਆਮ ਆਦਮੀ ਪਾਰਟੀ ਜਿਹੜੀ ਹਾਕਮ ਧਿਰ ਹੈ, ਉਹਨਾਂ ਨੇ ਨਾਮਜ਼ਦਗੀਆਂ ਹੀ ਨਹੀਂ ਭਰਨ ਦਿੱਤੀਆਂ। ਕਈ ਥਾਵਾਂ ਤੇ ਕਾਗਜ਼ ਲਏ ਗਏ, ਕਈ ਥਾਵਾਂ ਤੇ ਕੁਝ। ਇਸ ਸੰਬੰਧ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਉਹ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਗਏ। ਉਹਨਾਂ ਨੇ ਇਸ ਸੰਬੰਧ ਦੇ ਵਿੱਚ ਜਿਹੜੇ ਪੰਜਾਬ ਦੇ ਹਰਿਆਣਾ ਦੇ ਮੁੱਖ ਜੱਜ ਨੇ, Chief Justice of Punjab Haryana High Court Sheel Nagu, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹ ਕਹਿੰਦੇ ਕਿ ਜਿਹੜਾ ਕੁਝ ਕੱਲ ਇੱਥੇ ਵਾਪਰਿਆ ਇਹ ਬੜਾ ਖਤਰਨਾਕ, ਇਸ ਤਰ੍ਹਾਂ ਦਾ ਰਵੱਈਆ ਪਹਿਲਾਂ ਕਦੇ ਨਹੀਂ ਵਾਪਰਿਆ। ਦੂਜੇ ਕਹਿੰਦੇ ਨੇ ਕਿ ਆਪ ਦੇ ਸਮੇਂ ਭੁੱਲ ਜਾਂਦੇ ਨੇ। ਬਾਜਵਾ ਸਾਹਿਬ ਨੇ ਸ਼ੀਲ ਲਾਗੂ ਦੇ ਸਾਹਮਣੇ ਜਿਹੜੇ ਸਾਡੇ ਮੁੱਖ ਜੱਜ ਨੇ ਇਹ ਸਾਰਾ ਮਾਮਲਾ ਲਿਆਂਦਾ, ਤਾਂ ਉਹਨਾਂ ਦੱਸਿਆ ਕਿ ਜ਼ੁਬਾਨੀ ਬੇਨਤੀ ਸਵੀਕਾਰ ਕਰ ਲਈ ਉਹਨਾਂ ਨੇ ਅਤੇ 8 ਦਸੰਬਰ ਸੋਮਵਾਰ ਨੂੰ ਸੂਚੀਬੱਧ ਕਰ ਲਿਆ ਸੁਣਵਾਈ ਲਈ। ਮੰਗ ਕੀ ਹੈ ਕਿ ਜਿਹੜੇ ਕੱਲ ਕਾਗਜ਼ ਦਾਖਲ ਕੀਤੇ ਗਏ ਉਹਨਾਂ ਚੋਂ ਬਹੁ ਗਿਣਤੀ ਕਾਗਜ਼ ਨਿਰਪੱਖਤਾ ਨਾਲ ਨਹੀਂ ਲਏ ਗਏ, ਉਹਨਾਂ ਵਿੱਚ ਨਿਰਪੱਖਤਾ ਨਹੀਂ ਸੀ। ਸੋ ਆਪਾਂ ਕਹਿ ਸਕਦੇ ਹਾਂ ਕਿ ਇਸ ਸਬੰਧ ਦੇ ਵਿੱਚ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ 8 ਦਸੰਬਰ ਨੂੰ ਕੀ ਫੈਸਲਾ ਕਰਦੀ ਹੈ ਇਹਦੇ ਉੱਤੇ ਨਿਰਭਰ ਕਰੇਗਾ, ਪਰ ਵਿਰੋਧੀ ਧਿਰ ਨੇ ਮਾਮਲਾ ਉੱਚ ਅਦਾਲਤ ਦੇ ਸਾਹਮਣੇ ਲਿਆ ਦਿੱਤਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਅੱਜ ਮੀਡੀਆ ਦੇ ਨਾਲ ਮਿਲੇ ਸੀ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੋ ਪਟਿਆਲਾ ਦੇ ਐਸਐਸਪੀ ਤੇ ਪੁਲਿਸ ਦੇ ਜਿਹੜੇ ਉੱਚੇ ਅਫਸਰ ਨੇ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਦੇ ਖਿਲਾਫ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ।
ਸੁਖਬੀਰ ਸਿੰਘ ਬਾਦਲ, ਪਤਾ ਲੱਗਿਆ ਕਿ ਉਹ ਜਿਹੜਾ ਗੁਰੂ ਨਾਨਕ ਦਰਬਾਰ ਝਾਂਡੇ ਦੇ ਮੁਖੀ ਸਵਾਮੀ ਰਾਮਪਾਲ ਸਿੰਘ ਦੇ ਪਿਤਾ ਬਾਬਾ ਗੁਲਜ਼ਾਰ ਸਿੰਘ ਦੀ 24ਵੀਂ ਵਰਸੀ ਦੇ ਉੱਤੇ ਸਮਾਗਮ ਵਿੱਚ ਸ਼ਾਮਲ ਹੋਣ ਵਾਸਤੇ ਗਏ ਸਨ। ਉਹਨਾਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਤੋਂ ਬਾਅਦ ਬਾਹਰ ਆ ਕੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਇੱਕ ਚੀਜ਼ ਦੇਖਣੀ ਪਊਗੀ ਕਿ ਸੁਖਬੀਰ ਸਿੰਘ ਬਾਦਲ ਇਹਨਾਂ ਚੋਣਾਂ ਦੇ ਦੌਰਾਨ ਕਾਫੀ ਸਰਗਰਮੀ ਦਿਖਾ ਰਹੇ ਨੇ। ਉਹ ਜਿੱਥੇ ਜਿੱਥੇ ਵਰਕਰ ਮੰਗ ਕਰਦੇ ਆ, ਉੱਥੇ ਪੂਰਨ ਤੌਰ ਤੇ ਜਾਣ ਦਾ ਯਤਨ ਕਰਦੇ ਆ। ਜਿਹੜਾ ਕੱਲ੍ਹ ਵਾਲਾ ਮਾਮਲਾ ਹੈਗਾ, ਇਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਲਿਆਂਦਾ ਕਿ ਕਿਵੇਂ ਇੱਕ ਜ਼ਿਲ੍ਹਾ ਪੁਲਿਸ ਮੁਖੀ ਆਪਣੇ ਅਧਿਕਾਰੀਆਂ ਨੂੰ ਹਦਾਇਤਾਂ ਦੇ ਰਿਹਾ ਹੈ ਕਿ ਇਹਨਾਂ ਚੋਣਾਂ ਵਿੱਚ ਮਾੜਾ ਮੋਟਾ ਤਾਂ ਖੜਕਾ ਦੜਕਾ ਧੱਕਾ ਧੁੱਕਾ ਜਿਹਾ ਹੋ ਜਾਂਦਾ ਹੈ। ਇਹ ਮਾਮਲੇ ਨੂੰ ਲੈ ਕੇ ਬਾਦਲ ਹੋਰਾਂ ਨੇ ਮੰਗ ਕੀਤੀ ਹੈ ਕਿ ਤੁਰੰਤ ਪੱਧਰ ਦੇ ਉੱਤੇ ਇਸ ਮਾਮਲੇ ਦੇ ਵਿੱਚ ਪਰਚਾ ਦਰਜ ਕੀਤਾ ਜਾਵੇ ਐਸਐਸਪੀ ਦੇ ਖਿਲਾਫ ਤੇ ਹੋਰਾਂ ਦੇ ਖਿਲਾਫ। ਉਹਨਾਂ ਦਾ ਕਹਿਣਾ ਹੈ ਜੇ ਪ੍ਰਸ਼ਾਸਨ ਹੀ ਇਸ ਤਰ੍ਹਾਂ ਦੀਆਂ ਹਦਾਇਤਾਂ ਦੇਊਗਾ ਤਾਂ ਇਨਸਾਫ ਕਿਵੇਂ ਮਿਲ ਸਕਦਾ ਹੈ? ਇਸ ਮਾਮਲੇ ਨੂੰ ਲੈ ਕੇ ਔਰ ਅਕਾਲੀ ਦਲ ਉਹ ਵੀ ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਤੇ ਕੱਲ੍ਹ ਹੀ ਚਲਾ ਗਿਆ ਸੀ। ਉਹਨਾਂ ਦੇ ਆਗੂ ਦਲਜੀਤ ਸਿੰਘ ਚੀਮਾ, ਉਹਨਾਂ ਨੇ ਜਨਹਿਤ ਪਟੀਸ਼ਨ ਮਾਨਯੋਗ ਉੱਚ ਅਦਾਲਤ ਦੇ ਵਿੱਚ ਦਾਇਰ ਕਰ ਦਿੱਤੀ ਹੈ। ਪਤਾ ਲੱਗਿਆ ਕਿ ਇਸ ਸਬੰਧ ਦੇ ਵਿੱਚ ਨੋਟਿਸ ਵੀ ਜਾਰੀ ਹੋ ਚੁੱਕਿਆ ਹੈ। ਤਾਂ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਸ ਮਾਮਲੇ ਦੀ ਪੂਰਨ ਨਿਰਪੱਖਤਾ ਨਾਲ ਜਾਂਚ ਹੋਵੇ ਔਰ ਸਾਨੂੰ ਅਦਾਲਤ ਤੇ ਭਰੋਸਾ ਹੈ, ਮਾਨਯੋਗ ਅਦਾਲਤ ਦੀ ਸਰਪ੍ਰਸਤੀ ਹੇਠ ਹੀ ਹੋ ਜੇ, ਮਾਨਯੋਗ ਅਦਾਲਤ ਆਪਣੇ ਤੌਰ ਦੇ ਉੱਤੇ ਕਿਤੇ ਜੱਜ ਸਾਹਿਬ ਦੀ ਡਿਊਟੀ ਲਾ ਦੇਣ ਜਿਹੜੇ ਇਸ ਮਾਮਲੇ ਦੇ ਵਿੱਚ ਪੂਰਨ ਤੌਰ ਦੇ ਉੱਤੇ ਪੂਰੀ ਪੜਤਾਲ ਕਰਨ, ਪਤਾ ਲੱਗੇ। ਦੂਜੇ ਪਾਸੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜ਼ਿਲ੍ਹਾ ਪੁਲਿਸ ਮੁਖੀ ਦਾ ਕਹਿਣਾ ਹੈ ਇਹ ਤਾਂ AI ਦੇ ਨਾਲ ਇੱਕ ਫੇਕ, ਜਾਲੀ, ਗਲਤ ਵੀਡੀਓ ਬਣਾਈ ਗਈ ਹੈ ਤੇ ਬਾਕੀ ਸਾਰੇ ਮੰਗ ਕਰਦੇ ਹੈ ਕਿ ਜੇ ਇਹ ਫੇਕ ਹੈ, ਜਾਲੀ ਹੈ, ਤੇ ਤੁਸੀਂ ਬਤੌਰ ਜ਼ਿਲ੍ਹਾ ਪੁਲਿਸ ਮੁਖੀ ਤੁਹਾਡਾ ਫਰਜ਼ ਨਹੀਂ ਬਣਦਾ ਇਹਦਾ ਪਰਚਾ ਦਰਜ ਕੀਤਾ ਜਾਵੇ। ਇਹ ਤਾਂ ਕੱਲ੍ਹ ਹੀ ਕੀਤਾ ਜਾਣਾ ਚਾਹੀਦਾ ਸੀ ਕਿ ਕਿਹੜਾ ਬੰਦਾ ਜਿਹਨੇ ਪੁਲਿਸ ਦਾ ਅਕਸ ਖਰਾਬ ਕਰਨ ਦਾ ਯਤਨ ਕੀਤਾ ਹੈ, ਪਰ ਮਾਮਲਾ ਕਿਸੇ ਹੋਰ ਪਾਸੇ ਨੂੰ ਤੁਰ ਪਿਆ। ਜਿਹੜੀ ਗੱਲ ਪਹਿਲਾਂ ਬਾਜਵਾ ਸਾਹਿਬ ਨੇ ਕਹੀ ਹੈ ਕਿ ਕਾਗਜ਼ ਦਾਖਲ ਕਰਨ ਵਾਸਤੇ ਹੋਰ ਸਮਾਂ ਦਿੱਤਾ ਜਾਵੇ। ਦੇਖੋ ਸੋਮਵਾਰ ਵਾਲੇ ਦਿਨ ਇਸ ਮਾਮਲੇ ਦੇ ਵਿੱਚ ਕੀ ਨਿਕਲਦਾ, ਸਮਾਂ ਦੱਸੇਗਾ।
ਜੀ। ਦੂਜੇ ਪਾਸੇ ਗੱਲ ਕਰਾਂਗੇ ਜੀ ਢਿੱਲੋਂ ਸਾਹਿਬ, ਕਿਸਾਨਾਂ ਵੱਲੋਂ ਅੱਜ ਰੇਲਾਂ ਰੋਕਣੀਆਂ ਸੀ ਕਿਉਂਕਿ ਬਿਜਲੀ ਬਿੱਲ ਸੋਧ ਨੂੰ ਲੈ ਕੇ ਕਾਫੀ ਪ੍ਰਦਰਸ਼ਨ ਕੀਤਾ ਜਾਣਾ ਸੀ 1 ਤੋਂ ਲੈ ਕੇ 3 ਵਜੇ ਤੱਕ, ਪਰ ਪੁਲਿਸ ਵੱਲੋਂ ਕਈ ਜਿਹੜੇ ਲੀਡਰ ਸੀ ਉਹ ਘਰਾਂ ਦੇ ਵਿੱਚ ਨਜ਼ਰਬੰਦ ਕੀਤੇ ਗਏ ਤੇ ਕਈਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਜੀ।
ਦੇਖੋ, ਇਹਦਾ ਰਲਵਾਂ ਮਿਲਵਾਂ ਹੁੰਗਾਰਾ ਮਿਲਿਆ। ਕਈ ਥਾਵਾਂ ਦੇ ਉੱਤੇ ਕਿਸਾਨ ਆਗੂਆਂ ਨੂੰ ਪੁਲਿਸ ਨੇ ਪਹਿਲਾਂ ਹੀ ਹਿਰਾਸਤ ਵਿੱਚ ਲੈ ਲਿਆ, ਕਈ ਥਾਵਾਂ ਤੇ ਉਹਨਾਂ ਨੂੰ ਰੇਲ ਪਟੜੀਆਂ ਤੱਕ ਪਹੁੰਚਣ ਹੀ ਨਹੀਂ ਦਿੱਤਾ, ਪਰ ਕਈ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਆਗੂ ਰੇਲ ਪਟੜੀਆਂ ਤੱਕ ਪਹੁੰਚਣ ਵਿੱਚ ਕਾਮਯਾਬ ਵੀ ਹੋ ਗਏ। ਇਸ ਸੰਬੰਧ ਦੇ ਵਿੱਚ ਜਿਹੜੀਆਂ ਇਹ ਕਿਸਾਨ ਜਥੇਬੰਦੀਆਂ ਨੇ ਬਹੁਤ ਜ਼ੋਰਦਾਰ ਸ਼ਬਦਾਂ ਵਿੱਚ ਪੰਜਾਬ ਸਰਕਾਰ ਦੀ ਨਿਖੇਧੀ ਕੀਤੀ ਹੈ ਕਿ ਅਸੀਂ ਪਹਿਲਾਂ ਪ੍ਰੋਗਰਾਮ ਦਿੱਤਾ ਸੀ ਕਿ ਬਿਜਲੀ ਐਕਟ 2025 ਜਿਹੜੀ ਇਹਦੇ ਵਿੱਚ ਤਰਮੀਮ ਕੀਤੀ ਜਾ ਰਹੀ ਹੈ, ਸੋਧ ਕੀਤੀ ਜਾ ਰਹੀ ਹੈ, ਇਹ ਲੋਕਾਂ ਦੇ ਹਿੱਤ ਵਿੱਚ ਨਹੀਂ। ਇਹ ਤਾਂ ਲਗਾਤਾਰਤਾ ਦੇ ਵਿੱਚ ਕਹਿ ਸਕਦੇ ਹਾਂ ਕਿ ਬਿਲਕੁਲ ਵੀ ਲੋਕਾਂ ਦੇ ਉਲਟ ਹੈ। ਇਹਦੇ ਵਿੱਚ ਦੇਖਣਾ ਚਾਹੀਦਾ। ਨਾਲ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੀ ਸਰਕਾਰ ਤੋਂ ਵੀ ਇਹ ਸਵਾਲ ਪੁੱਛੇ ਨੇ ਕਿ ਭਾਈ ਸਾਹਿਬ, ਤੁਸੀਂ ਦੱਸੋ ਕਿਹਦੇ ਨਾਲੋਂ ਬਿਜਲੀ ਐਕਟ 2025 ਲੈ ਕੇ ਆ ਰਹੀ ਹੈ ਕੇਂਦਰ ਸਰਕਾਰ ਤੇ ਤੁਸੀਂ ਕਿਸਾਨਾਂ ਨੂੰ ਰੋਕ ਰਹੇ ਹੋ। ਇਹਦਾ ਮਤਲਬ ਇਹ ਹੋਇਆ ਤੁਸੀਂ ਬਿਜਲੀ ਐਕਟ 2023 ਦੀ ਹਮਾਇਤ ਵਿੱਚ ਆ ਗਏ, 2025 ਦੀ ਹਮਾਇਤ ਵਿੱਚ ਆ ਗਏ ਹੋ ਤੇ ਇਹਦਾ ਖਮਿਆਜਾ ਤੁਹਾਨੂੰ ਅਗਲੇ ਸਮੇਂ ਵਿੱਚ ਭੁਗਤਣਾ ਪਵੇਗਾ। ਕਿਸਾਨ ਜਥੇਬੰਦੀਆਂ ਨੇ ਇਸ ਫੜੋ ਫੜਾਈ ਲਈ ਪੰਜਾਬ ਸਰਕਾਰ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ ਕਿ ਅਸੀਂ ਕੋਈ ਸਾਰਾ ਦਿਨ ਨਹੀਂ, 2 ਘੰਟਿਆਂ ਵਾਸਤੇ 1 ਤੋਂ 3 ਰੇਲ ਪਟੜੀਆਂ ਰੋਕਣੀਆਂ ਸੀ, ਕਿਉਂਕਿ ਸੋਧ ਕੇਂਦਰ ਸਰਕਾਰ ਕਰਨ ਲੱਗੀ ਹੋਈ ਹੈ। ਬਾਕੀ ਹੁਣ ਦੇਖਦੇ ਹਾਂ ਇਸ ਸਬੰਧ ਦੇ ਵਿੱਚ ਅੱਗੇ ਜਾ ਕੇ ਹੋਰ ਕੀ ਕੁਝ ਵਾਪਰਦਾ ਹੈ।
ਜੀ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ ਬਲਤੇਜ ਪੰਨੂ, ਜੋ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਉਹਨਾਂ ਨੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਲਾਰੈਂਸ ਬਿਸ਼ਨੋਈ ਦੀ ਜਿਹੜਾ ਉਹਦਾ ਦੋਸਤ ਪੈਰੀ ਆ, ਉਹਦੇ ਨਾਲ ਇੱਕ ਜਿਹੜੀ ਆਡੀਓ ਆ ਉਹ ਵਾਇਰਲ ਹੋ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਤੇ, ਅਕਾਲੀ ਦਲ ਦੇ ਉੱਤੇ ਇਲਜ਼ਾਮ ਲਗਾਏ ਨੇ ਜੀ।
ਦੇਖੋ, ਜਿਹੜੇ ਸਾਡੇ ਰਾਜਸੀ ਆਗੂ ਨੇ, ਇਹ ਇੱਕ ਦੂਜੇ ਦੇ ਉੱਤੇ ਦੋਸ਼ ਪ੍ਰਤੀ ਦੋਸ਼, ਸਿਆਸੀ ਕਿੜਾਂ, ਸਾਰਾ ਕੁਝ ਗੱਲਾਂ ਕਰਦੇ ਨੇ। ਪੰਜਾਬ ਦੀਆਂ ਹਾਕਮ ਧਿਰ ਨੂੰ ਛੱਡ ਕੇ ਸਾਰੀਆਂ ਸਿਆਸੀ ਪਾਰਟੀਆਂ ਪੰਜਾਬ ਦੇ ਅਮਨ ਕਾਨੂੰਨ ਦਾ ਜੋ ਕਥਿਤ ਰੂਪ ਦੇ ਵਿੱਚ ਜਨਾਜ਼ਾ ਨਿਕਲ ਚੁੱਕਿਆ ਹੈ, ਉਹਦੀ ਗੱਲ ਕਰਦੀਆਂ ਨੇ ਕਿ ਇਸ ਤਰ੍ਹਾਂ ਦਾ ਥੋੜੀ ਹਰ ਰੋਜ਼ ਇੱਥੇ ਗੋਲੀਆਂ ਚੱਲਦੀਆਂ, ਬੰਦੇ ਮਰਦੇ ਐ। ਇੱਕ ਸ਼ਬਦ ਹੈ, ਕੋਈ ਮਰੇ ਭਾਵੇਂ ਜੀਏ, ਸੁਥਰਾ ਘੋਲ ਪਤਾਸੇ ਪੀਏ। ਇਹ ਮਾਮਲੇ ਨੂੰ ਲੈ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਬਲਤੇਜ ਪੰਨੂ, ਉਹਨਾਂ ਨੇ ਇਸ ਤਰ੍ਹਾਂ ਦੇ ਸਵਾਲ ਚੱਕਣ ਵਾਲਿਆਂ ਨੂੰ ਆੜੇ ਹੱਥੀਂ ਲਿਆ। ਉਹ ਕਹਿੰਦੇ ਸ਼੍ਰੀਮਾਨ ਜੀ, ਪੰਜਾਬ ਦੇ ਮੁਕਾਬਲੇ ਕਈ ਹੋਰ ਰਾਜਾਂ ਦੀ ਜਿਹੜੀ ਸਥਿਤੀ ਹੈ ਉਹ ਕਿਤੇ ਮਾੜੀ ਹੈ।
ਆਮ ਤੌਰ ਤੇ ਉਹਨਾਂ ਰਾਜਾਂ ਨੂੰ ਮੁਕਾਬਲੇ ਵਿੱਚ ਗਿਣਿਆ ਜਾਂਦਾ ਹੈ ਜਿਨ੍ਹਾਂ ਦੀ ਸਥਿਤੀ ਵਾਕਈ ਮਾੜੀ ਹੈ, ਪਰ ਕਦੇ ਆਗੂ ਉਹਨਾਂ ਨਾਲ ਮੁਕਾਬਲਾ ਨਹੀਂ ਕਰਦੇ ਜਿੱਥੇ ਅਮਨ ਕਾਨੂੰਨ ਦੀ ਸਥਿਤੀ ਬਹੁਤ ਬਾਕਮਾਲ ਹੈ, ਉੱਥੇ ਨਹੀਂ ਗੱਲ ਕਰਦੇ। ਸੋ ਉਹਨਾਂ ਨੇ ਇਸ ਸੰਬੰਧ ਦੇ ਵਿੱਚ ਕਈ ਕੁਝ ਕਿਹਾ ਔਰ ਉਹਨਾਂ ਨੇ ਇੱਕ ਗੈਂਗਸਟਰ ਦੀ ਗੱਲ ਕੀਤੀ ਹੈ ਕਿ ਬਦਨਾਮ ਤੁਸੀਂ ਪੰਜਾਬ ਨੂੰ ਕਰਦੇ ਹੋ, ਪਰ ਇਹਦਾ ਸੰਬੰਧ ਤਾਂ ਚੰਡੀਗੜ੍ਹ ਜਾਂ ਹਰਿਆਣੇ ਦੇ ਨਾਲ ਹੈ, ਤੇ ਜਿਹੜੀ ਪਾਰਟੀ ਅਕਾਲੀ ਦਲ ਉਹਨਾਂ ਨੂੰ ਵੀ ਲੈ ਲਿਆ ਆੜੇ ਹੱਥੀਂ ਕਿ ਅਕਾਲੀ ਦਲ ਇਸ ਗੱਲ ਦਾ ਜਵਾਬ ਦੇਵੇ, ਤੁਸੀਂ ਜਿਹੜੀਆਂ ਜਿਮਨੀ ਚੋਣਾਂ ਤਰਨਤਾਰਨ ਦੀਆਂ ਹੋਈਆਂ ਉਹਦੇ ਵਿੱਚ ਇੱਕ ਕਥਿਤ ਗੈਂਗਸਟਰ ਨਾਲ ਸੰਬੰਧਿਤ ਉਸ ਔਰਤ ਨੂੰ ਟਿਕਟ ਦਿੱਤੀ ਜਿਨ੍ਹਾਂ ਦਾ ਜਵਾਈ ਕਥਿਤ ਰੂਪ ਦੇ ਵਿੱਚ ਗੈਂਗਸਟਰ ਦੱਸਿਆ ਜਾਂਦਾ ਹੈ। ਉਹਨਾਂ ਦਾ ਮਤਲਬ ਸੀ ਬੀਬੀ ਕੰਚਨਪ੍ਰੀਤ ਦੇ ਪਤੀ ਦੇ ਨਾਲ ਸੰਬੰਧਿਤ। ਸੋ ਪੰਜਾਬ ਵਾਲੇ ਵਾਸੀ ਕਿੱਧਰ ਜਾਣ? ਇਹ ਰਾਜਸੀ ਆਗੂ ਤਾਂ ਇੱਕ ਦੂਜੇ ਤੇ ਤੋੜੇ ਝਾੜ ਰਹੇ ਨੇ। ਪੰਜਾਬ ਦੀ ਸਥਿਤੀ ਜਿਨ੍ਹਾਂ ਨੂੰ ਨਹੀਂ ਦਿਖਦਾ ਉਹ ਆਮ ਲੋਕਾਂ ਨੂੰ ਪੁੱਛਣ ਕਿ ਕਿਹੜੇ ਕਿਹੜੇ ਪਾਸੇ ਨੂੰ ਇਹ ਸਾਰਾ ਕੁਝ ਹੋ ਰਿਹਾ ਹੈ। ਜੇਕਰ ਕੋਈ ਵੀ ਰਾਜ ਜਿਹਦੇ ਵਿੱਚ ਅਮਨ ਕਾਨੂੰਨ ਸਹੀ ਨਹੀਂ ਰਹਿੰਦਾ, ਉੱਥੇ ਨਾ ਤਾਂ ਵਿਕਾਸ ਹੋ ਸਕਦਾ ਹੈ ਨਾ ਉਹਦਾ ਕੋਈ ਹੋਰ। ਸੋ ਦੇਖਦੇ ਹਾਂ ਕਿ ਇਹ ਰਾਜਸੀ ਆਗੂ ਤਾਂ ਇੱਕ ਦੂਜੇ ਨਾਲ ਕਿੜਾਂ ਕੱਢਣ ਤੇ ਲੱਗੇ ਹੋਏ ਨੇ। ਉਹ ਉਹਨੂੰ ਨੀਵਾਂ ਦਿਖਾਉਂਦਾ, ਉਹਨੂੰ ਨੀਵਾਂ ਦਿਖਾਉਂਦਾ ਹੈ, ਤੇ ਅਮਨ ਕਾਨੂੰਨ ਬਾਰੇ ਜੇ ਪੁੱਛਣਾ ਹੈ ਕੋਈ ਜ਼ਰੂਰੀ ਨਹੀਂ। ਜਿਹੜੀ ਮੌਜੂਦਾ ਸਰਕਾਰ ਇਹ ਗੱਲ ਤਾਂ ਕਹਿ ਸਕਦੀ ਹੈ ਕਿ ਤੁਹਾਡੇ ਵੇਲੇ ਸਥਿਤੀਆਂ ਕੀ ਸੀ, ਤੁਹਾਡੇ ਵੇਲੇ ਵੀ ਤਾਂ ਆਹੀ ਕੁਝ ਸੀ, ਤੁਹਾਡੇ ਵੇਲੇ ਵੀ ਤਾਂ ਇੱਥੇ ਕਈ ਵਿਅਕਤੀਆਂ ਨੂੰ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਕਿਸ ਤਰ੍ਹਾਂ ਦੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪਿਆ ਸੀ।
ਸੋ ਰਾਜਸੀ ਆਗੂ ਜੋ ਮਰਜ਼ੀ ਕਰਦੇ ਰਹਿਣ, ਇੱਥੇ ਲੋੜ ਹੈ ਆਮ ਵਿਅਕਤੀ ਦੀ, ਉਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ ਕਿਸ ਤਰ੍ਹਾਂ ਦੀ ਹੁੰਦੀ ਹੈ ਜਾਂ ਕਿਸ ਤਰ੍ਹਾਂ ਦੀ ਸਿਰੇ ਚੜ੍ਹਦੀ ਹੈ, ਇਹ ਦੇਖਣ ਵਾਲਾ ਮਾਮਲਾ ਹੈਗਾ। ਆਮ ਲੋਕਾਂ ਦੀ ਗੱਲ ਕਰੋ, ਤੁਹਾਡੇ ਨਾਲ ਤਾਂ 20-20 ਗਨਮੈਨ ਤੁਰੇ ਫਿਰਦੇ ਆ, ਤੁਹਾਨੂੰ ਕੋਈ ਫਰਕ ਨਹੀਂ ਪੈਣਾ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਜੀ ਐਮਪੀ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ, ਜਿੱਥੇ ਰਵਨੀਤ ਬਿੱਟੂ ਜੋ ਕਿ ਕੇਂਦਰੀ ਮੰਤਰੀ ਨੇ, ਉਹ ਹੱਕ ਦੇ ਵਿੱਚ ਆਏ ਸੀ ਪੈਰੋਲ ਨੂੰ ਲੈ ਕੇ ਅੰਮ੍ਰਿਤਪਾਲ ਦੇ ਨੂੰ, ਤੇ ਹੁਣ ਗੁਰਜੀਤ ਔਜਲਾ ਜੋ ਕਿ ਅੰਮ੍ਰਿਤਸਰ ਤੋਂ ਐਮਪੀ ਨੇ ਜੀ, ਤੇ ਉਹਨਾਂ ਵੱਲੋਂ ਵੀ ਐਮਪੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਕੀਤੀ ਗਈ। ਉਹਨਾਂ ਕਿਹਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਕਿ ਅੰਮ੍ਰਿਤਪਾਲ ਨੂੰ ਪੈਰੋਲ ਮਿਲਣੀ ਚਾਹੀਦੀ ਹੈ ਕਿਉਂਕਿ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਜਾਂ ਤਾਂ ਉਹਨੂੰ ਚੋਣ ਲੜਾਉਂਦੇ ਨਾ ਜੀ, ਲੜਾਈ ਹੈ ਤਾਂ ਉਹ ਲੋਕਾਂ ਦੀ ਆਵਾਜ਼ ਚੁੱਕੇ ਜੀ।
ਦੇਖੋ, ਗੁਰਜੀਤ ਸਿੰਘ ਔਜਲਾ ਤੀਜੀ ਵਾਰ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਵੱਲੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਤੁਸੀਂ ਇਕੱਲੀ ਔਜਲਾ ਸਾਹਿਬ ਦੀ ਗੱਲ ਕਿਉਂ ਕਰਦੇ ਹੋ? ਇਹ ਤਾਂ ਹਰ ਲੇਮੈਨ ਵਿਅਕਤੀ ਵੀ ਕਹੇਗਾ ਕਿ ਭਾਰਤ ਇੱਕ ਪਾਸੇ ਅਸੀਂ ਦਾਅਵਾ ਕਰਦੇ ਹਾਂ ਕਿ ਸਾਡਾ ਦੇਸ਼ ਸਭ ਤੋਂ ਵੱਡਾ ਲੋਕਤੰਤਰੀ ਮੁਲਕ ਹੈਗਾ, ਦੂਜੇ ਪਾਸੇ ਇੱਥੇ ਲੋਕ ਲਗਾਤਾਰਤਾ ਦੇ ਵਿੱਚ ਕਿਹੜੇ ਪਾਸੇ ਨੂੰ ਜਾ ਰਹੇ ਹੈ। ਭਾਈ ਅੰਮ੍ਰਿਤਪਾਲ ਸਿੰਘ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਹੈ ਔਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲਾ ਵਿਅਕਤੀ ਹੈ। 1999 ਦੇ ਵਿੱਚ ਕਿੰਨੇ ਲੋਕ ਜੇਲ੍ਹਾਂ ਦੇ ਵਿੱਚ ਸੀ? ਜਦੋਂ ਮੈਂਬਰ ਪਾਰਲੀਮੈਂਟ ਬਣੇ ਤਾਂ ਉਹਨਾਂ ਨੂੰ ਬਾਹਰ ਲਿਆਂਦਾ ਗਿਆ। ਪਤਾ ਸਾਰਿਆਂ ਨੂੰ ਇਸ ਗੱਲ ਦਾ ਪਤਾ ਨਾ। ਸੋ ਇਹ ਚੀਜ਼ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜੇ ਗੁਰਜੀਤ ਔਜਲਾ ਨੇ ਵੀ ਗੱਲ ਕੀਤੀ ਹੈ ਤਾਂ ਕੋਈ ਮਾੜੀ ਗੱਲ ਨਹੀਂ ਕੀਤੀ। ਉਹਨਾਂ ਦਾ ਹੱਕ ਬਣਦਾ ਹੈ ਜੇ ਇੱਕ ਵਿਅਕਤੀ ਨੂੰ ਪੈਰੋਲ ਦਿੱਤੀ ਜਾ ਰਹੀ ਹੈ ਜਿਹਦੇ ਉੱਤੇ ਧਾਰਾਵਾਂ ਵੀ ਉਦੋਂ ਸਖਤ ਨੇ, ਤੇ ਫਿਰ ਦੂਜੇ ਤੇ ਕਿਉਂ ਨਹੀਂ? ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਓਡਾ ਹੀ ਅਧਿਕਾਰ ਹੈ ਜਿੰਨਾ ਦੂਜਿਆਂ ਦਾ ਹੈ। ਤੇ ਕਦੇ ਇਹ ਵੀ ਦੱਸ ਦਿਓ, ਆ ਜਿਹੜੇ ਬਾਬੇ ਕਈ ਤੁਰੇ ਫਿਰਦੇ ਐ, ਇਹ ਤਾਂ ਦੋ ਦੋ ਮਹੀਨਿਆਂ ਬਾਅਦ ਪੈਰੋਲ ਤੇ ਆ ਜਾਂਦੇ ਆ। ਉਹਨਾਂ ਵਾਸਤੇ ਕਾਨੂੰਨ ਕੋਈ ਨਵਾਂ ਹੈ ਜਿਹੜਾ ਦੂਜਿਆਂ ਵਾਸਤੇ ਨਹੀਂ? ਕਾਫੀ ਜਦੋਜਹਿਦ ਤੋਂ ਬਾਅਦ ਭਾਈ ਸਰਬਜੀਤ ਸਿੰਘ ਖਾਲਸਾ ਨੇ ਲੋਕ ਸਭਾ ਦੇ ਵਿੱਚ ਬੋਲਣ ਦਾ ਟਾਈਮ ਲਿਆ ਸਪੀਕਰ ਤੋਂ, ਭਾਵੇਂ 2 ਮਿੰਟ ਮਿਲੇ, ਉਹਨਾਂ ਨੇ ਗੱਲ ਕੀਤੀ ਆਪਦੀ।
ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਹੈ ਤੇ ਉਹਨਾਂ ਨੂੰ ਵੀ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਣ ਦਾ ਬਕਾਇਦਾ ਤੌਰ ਤੇ ਉੱਤੇ ਮੌਕਾ ਮਿਲਣਾ ਚਾਹੀਦਾ। ਭਾਵੇਂ ਜਿਹੜਾ ਮਰਜ਼ੀ ਤਰੀਕਾ ਕਰੋ, ਸੁਰੱਖਿਆ ਬਲ ਉਹਨਾਂ ਦੇ ਨਾਲ ਤੁਸੀਂ ਤਾਇਨਾਤ ਕਰ ਦਿਓ ਕਿ ਉਹਨਾਂ ਨੇ ਪਾਰਲੀਮੈਂਟ ਤੋਂ ਬਾਅਦ ਕਿੱਥੇ ਠਹਿਰਨਾ ਹੈ, ਉਹ ਪ੍ਰਬੰਧ ਤੁਸੀਂ ਕਰਨਾ, ਪਰ ਪਾਰਲੀਮੈਂਟ ਦੇ ਵਿੱਚੋਂ ਰੋਕਣਾ ਉਹਨਾਂ ਦੇ ਜਮਹੂਰੀਅਤ ਹੱਕ ਦੇ ਉੱਤੇ ਡਾਕਾ ਹੈ।
ਜੀ। ਸੋ ਗੱਲ ਕਰਾਂਗੇ ਜੀ ਢਿੱਲੋਂ ਸਾਹਿਬ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਨੂੰ ਡੇਰਾ ਬਿਆਸ ਮੁਖੀ ਜੇਲ੍ਹ ਦੇ ਵਿੱਚ ਮਿਲ ਕੇ ਆਏ ਸੀ ਤੇ ਅੱਜ ਮਜੀਠੀਆ ਦੀ ਪਤਨੀ ਦੇ ਨਾਲ ਡੇਰਾ ਬਿਆਸ ਮੁਖੀ ਨੇ ਮੁਲਾਕਾਤ ਕੀਤੀ ਹੈ, ਤਾਂ ਮਜੀਠੀਆ ਦੀ ਪਤਨੀ ਵੱਲੋਂ ਧੰਨਵਾਦ ਕੀਤਾ ਗਿਆ ਬਾਬਾ ਜੀ ਦਾ ਜੀ।
ਦੇਖੋ, ਜਿਹੜੇ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਡੇਰਾ ਬਿਆਸ ਦੇ ਮੁਖੀ, ਡੇਰਾ ਰਾਧਾ ਸਵਾਮੀ ਸਤਸੰਗ ਬਿਆਸ, ਸਾਰੀ ਦੁਨੀਆ ਨੂੰ ਪਤਾ ਹੈ ਇਹਨਾਂ ਦਾ ਮਜੀਠੀਆ ਪਰਿਵਾਰ ਤੇ ਬੀਬੀ ਗਨੀਵ ਕੌਰ ਦੇ ਪਰਿਵਾਰ ਦੇ ਨਾਲ ਬਹੁਤ ਹੀ ਨੇੜਲਾ ਰਿਸ਼ਤੇਦਾਰੀ ਵਾਲਾ ਰਿਸ਼ਤਾ ਹੈ। ਔਰ ਦੂਜਾ ਚੀਜ਼ ਇਹ ਵੀ ਹੈ, ਉਹਨਾਂ ਦੀ ਮੁਲਾਕਾਤ ਹੋਈ ਹੈ। ਸਾਡੇ ਇਹ ਵੀ ਗੱਲ ਜਾਂਦੀ ਹੈ ਬਿੱਟੂ ਜੀ ਕਿ ਜਿਹੜੇ ਵੱਡੇ ਵਿਅਕਤੀ ਨੇ ਇੱਥੇ, ਜਿਹੜੀਆਂ ਔਰਤਾਂ ਨੇ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਉਹਨਾਂ ਦਾ ਮਾਣ ਸਤਿਕਾਰ ਬਹੁਤ ਜ਼ਿਆਦਾ ਹੈ, ਕਿਉਂਕਿ ਅਸੀਂ ਉਸ ਗੁਰੂ ਦੀ ਔਲਾਦ ਹਾਂ ਜਿਨ੍ਹਾਂ ਨੇ ਇਸ ਇਸਤਰੀ ਜਾਤੀ ਨੂੰ ਉੱਪਰ ਚੁੱਕਣ ਵਾਸਤੇ ਆਵਾਜ਼ ਬੁਲੰਦ ਕੀਤੀ, ਬਾਬਾ ਗੁਰੂ ਨਾਨਕ ਦੇਵ, ਜਿਨ੍ਹਾਂ ਨੇ ਕਿਹਾ ਸੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹ ਗੱਲ ਉਹਨਾਂ ਨੇ ਉਦੋਂ ਕਹੀ ਸੀ। ਸੋ ਮੈਂ ਇਸ ਗੱਲ ਦੇ ਵਿੱਚ ਇੱਕ ਗੱਲ ਕਹਾਂ, ਇਹ ਮਾਮਲੇ ਦੇ ਵਿੱਚ ਤੁਰੰਤ ਪੱਧਰ ਦੇ ਉੱਤੇ ਜੇ ਉਹਨਾਂ ਨੇ ਬੀਬੀ ਗਨੀਵ ਕੌਰ ਦਾ ਸਿਰ ਪਲੋਸਿਆ, ਉਹਨਾਂ ਦੀ ਨਜ਼ਦੀਕੀ ਰਿਸ਼ਤੇਦਾਰੀ ਹੈ, ਮੇਰਾ ਖਿਆਲ ਰਿਸ਼ਤੇ ਦੇ ਵਿੱਚੋਂ ਵੀ ਉਹ ਮਤਲਬ ਵੱਡੇ ਥਾਂ ਤੇ ਹੀ ਲੱਗਦੇ ਹੋਣਗੇ। ਇਹਦੇ ਬਾਵਜੂਦ ਵੀ ਜੇ ਰਿਸ਼ਤੇਦਾਰੀ ਨਾ ਵੀ ਹੋਵੇ ਤਾਂ ਕਿਸੇ ਵੀ ਔਰਤ ਦਾ ਸਤਿਕਾਰ ਕਰਨਾ ਸਾਡੇ ਸਮਾਜ ਦਾ ਅਨਿੱਖੜਵਾਂ ਅੰਗ ਹੈ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਜੀ ਰਾਸ਼ਟਰੀ ਮਹਿਲਾ ਕਮਿਸ਼ਨ ਨੇ ਜਲੰਧਰ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਉਹਨਾਂ ਕਿਹਾ ਕਿ ਜਲਦ ਜਿਹੜੇ ਪੈਂਡਿੰਗ ਕੇਸ ਨੇ ਉਹ ਨਿਪਟਾਏ ਜਾਣ ਜੀ।
ਹਾਂ ਬਿਲਕੁਲ, ਜਿਹੜੇ ਰਾਸ਼ਟਰੀ ਇਹ ਕੌਮੀ ਔਰਤ ਕਮਿਸ਼ਨ, ਨਾਰੀ ਕਮਿਸ਼ਨ, ਮਹਿਲਾ ਕਮਿਸ਼ਨ, ਇਹਦੇ ਚੇਅਰਪਰਸਨ ਨੇ, ਇਹਨਾਂ ਦਾ ਨਾਂ ਹੈਗਾ ਵਿਜਿਆ ਰਾਹਟਕਰ, ਇਹਨਾਂ ਨੇ ਉਚੇਚੇ ਤੌਰ ਦੇ ਉੱਤੇ ਜਲੰਧਰ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਅੱਜ। ਇਸ ਮੀਟਿੰਗ ਦੇ ਵਿੱਚ ਇਹਨਾਂ ਨੇ ਅਧਿਕਾਰੀਆਂ ਨੂੰ ਬਹੁਤ ਸਖਤ ਸ਼ਬਦਾਂ ਦੇ ਵਿੱਚ ਜਿੱਥੇ ਆਦੇਸ਼ ਦਿੱਤੇ ਆ, ਉੱਥੇ ਤਾੜਨਾ ਵੀ ਕੀਤੀ ਹੈ। ਆਦੇਸ਼ ਇਹ ਦਿੱਤੇ ਨੇ ਕਿ ਤੁਸੀਂ ਔਰਤਾਂ ਉੱਤੇ ਜੋ ਲਗਾਤਾਰਤਾ ਦੇ ਵਿੱਚ ਜੁਰਮ ਹੋ ਰਹੇ ਨੇ, ਉਹਨਾਂ ਦੀ ਰਾਖੀ ਲਈ ਕੀ ਕਰਦੇ ਹੋ? ਉਹਨਾਂ ਦੀ ਇੰਨੇ ਇੰਨੇ ਜੁਰਮ ਹੋ ਰਹੇ ਨੇ, ਅਧਿਕਾਰੀ ਮੂਕ ਦਰਸ਼ਕ ਬਣੇ ਹੋਏ ਨੇ। ਉਹਨਾਂ ਨੇ ਸੀਨੀਅਰ ਅਧਿਕਾਰੀਆਂ ਨੂੰ ਕਿਹਾ, ਇਸ ਸਬੰਧ ਦੇ ਵਿੱਚ ਜਿਹੜੇ ਅਧਿਕਾਰੀ ਕੁਤਾਹੀ ਕਰਦੇ ਆ, ਉਹਨਾਂ ਦੇ ਖਿਲਾਫ ਪੂਰੀ ਬਣਦੀ ਸਖਤ ਕਾਰਵਾਈ ਕੀਤੀ ਜਾਵੇ ਕਾਨੂੰਨ ਦੇ ਮੁਤਾਬਕ। ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਇਹ ਗੱਲ ਕਿਹਾ ਕਿ ਭਾਈ ਤੁਸੀਂ ਔਰਤਾਂ ਦੀ ਭਲਾਈ ਲਈ ਤਰਜੀਹ ਦਿਓ, ਔਰਤਾਂ ਵੀ ਸਾਡਾ ਅਨਿੱਖੜਵਾਂ ਅੰਗ ਨੇ ਇਸ ਸਮਾਜ ਦਾ। ਜੇ ਉਹਨਾਂ ਦੇ ਨਾਲ ਜ਼ਿਆਦਤੀਆਂ ਹੁੰਦੀਆਂ ਨੇ ਇਸ ਸਮਾਜ ਦੇ ਵਿੱਚ, ਉਹਨਾਂ ਨੂੰ ਰੋਕਣਾ ਪੁਲਿਸ ਦਾ ਬਹੁਤ ਵੱਡਾ ਕੰਮ ਹੈ ਤੇ ਤੁਸੀਂ ਭਾਈ ਉਹ ਚੀਜ਼ਾਂ ਨੂੰ ਰੋਕੋ, ਇਹ ਠੀਕ ਨਹੀਂ ਹੈ। ਸੋ ਇਹਨਾਂ ਨੇ ਜਿਹੜੇ ਵਿਜਿਆ ਰਾਹਟਕਰ ਨੇ, ਇਹਨਾਂ ਨੇ ਪੁਲਿਸ ਦੇ ਅਧਿਕਾਰੀਆਂ ਨੂੰ ਜਲੰਧਰ ਦੇ ਵਿੱਚ ਬੈਠ ਕੇ ਮੀਟਿੰਗ ਦੇ ਦੌਰਾਨ ਕਾਫੀ ਝਾੜ ਚੰਬ ਕੀਤੀ ਹੈ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ ਇੰਨਾ ਹੀ ਆ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।